ਉਹ ਧਿਆਨ ਨੂੰ ਡਿਸਟਰਬ ਕਰਦੀ ਹੈ।
ਕਰਦੀ ਗੱਲ।
ਬਸ ਜਾਂ ਚਿੰਤਾ ਵਿਸਰ ਗਈ ਤਾਂ ਦ੍ਰਿਸ਼ਟੀ ਕਿਥੋਂ ਟਿਕ ਗਈ, ਧਿਆਨ ਕਿਥੋਂ ਟਿਕ ਗਿਆ।
ਚਿੰਤ ਵਿਸਾਰੀ ਏਕ ਦ੍ਰਿਸ਼ਟੇਤਾ, Nanak ਗਿਆਨ ਅੰਜਨ ਜਿਹ ਨੇਤਰਾ।
ਹੁਣ ਕਿਵੇਂ ਹੋਇਆ ਹੈ? ਪਰ ਗਿਆਨ ਅੰਜਨ ਪਾਉਣਾ ਪਿਆ ਪਹਿਲਾਂ, ਉਹਦੇ ਬਾਅਦ ਇਹ ਹੁੰਦਾ ਚਿੰਤ ਵਿਸਰਦੀ ਹੈ, ਐਵੇਂ ਨਹੀਂ ਵਿਸਰਦੀ ਚਿੰਤਾ। ਸਾਰਾ ਗਿਆਨ ਲੈ ਕੇ ਪਾ ਕੇ ਅੱਖ ਦੇ ਵਿੱਚ, ਬੁੱਧੀ 'ਚ, ਬੁੱਧੀ ਨੇ ਚਿੰਤਾ ਕਰਨੀ ਹੈ, ਬੁੱਧੀ ਨੇ ਚਿੰਤਾ ਤਿਆਗਣੀ ਹੈ, ਅਕਲ ਨੇ ਚਿੰਤਾ ਤਿਆਗਣੀ ਹੈ, ਅਕਲ ਨੇ ਚਿੰਤਾ ਕਰਨੀ ਹੈ। ਬਸ ਗਿਆਨ ਅੰਜਨ ਜੇ ਨੇਤਰਾ। ਜਿਹੋ ਜਿਹੀ ਧਰਤੀ ਹੁੰਦੀ ਹੈ ਉਹੋ ਜਿਹੇ ਪੇੜ ਪੌਦੇ ਹੁੰਦੇ ਨੇ, ਉਹੋ ਜਿਹੇ ਜਾਨਵਰ ਪਸ਼ੂ ਪੰਛੀ ਹੁੰਦੇ ਨੇ।
ਹੂੰ ਹੂੰ
ਜਦੋਂ ਪਰਮੇਸ਼ਰ ਨੇ ਇੱਥੇ ਪੈਦਾ ਕੀਤਾ ਹੋ ਜੋ ਚੀਜ਼ ਵੀ ਗਿਆਨ, ਇੱਥੇ ਜ਼ਮੀਨ ਸੀ ਤਾਂ ਹੀ ਪੈਦਾ ਕੀਤਾ, ਕਿਵੇਂ ਪੈਦਾ ਕਰਤਾ?
ਹੂੰ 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 ਜ਼ਮੀਨ ਤੇ ਹੋਇਆ।
ਇਹ ਪੈਦਾ ਕਰਨਾ ਕਿਸੇ ਆਦਮੀ ਦੀ ਗੱਲ ਨਹੀਂ ਹੈ।
ਹੂੰ।
ਇਹ ਕੀ ਤੁਸੀਂ ਆਦਮੀ ਦੀ ਪਲਾਨਿੰਗ ਸਮਝਦੇ ਹੋ?
ਨਹੀਂ ਨਹੀਂ। ਹੂੰ
ਦਸਮ ਪਾਤਸ਼ਾਹ ਕੀ ਕਹਿੰਦੇ ਨੇ?
ਹੂੰ।
ਪ੍ਰਗਟਿਓ Khalsa ਪਰਮਾਤਮਾ ਕਿਉਂ ਹੋਏ।
ਪਰਮਾਤਮਾ ਕੀ ਮੁਰਾਦ। ਹੂੰ
ਜੇ ਤੁਸੀਂ ਇਹ ਗੱਲ ਨਹੀਂ ਸਮਝਦੇ ਤਾਂ ਇਹ ਪੰਕਤੀ ਦੇ ਅਰਥ ਨਹੀਂ ਹੋਣੇ।
ਹੂੰ ਹੂੰ।
ਛਿੱਟਾ ਤਾਂ ਉਹਨੇ ਦਿੱਤਾ,
ਹਾਂ, ਉਹਨੇ ਛਿੱਟਾ ਦਿੱਤਾ।
ਛਿੱਟਾ ਤਾਂ ਉਹਨੇ ਪਹਿਲਾਂ ਦਿੱਤਾ, ਫਿਰ ਹਲ ਫੇਰਿਆ ਤਾਂ ਹੋ ਗਿਆ ਖੇਤ, ਬਾਕੀ ਤਾਂ ਸਾਰਾ ਜੰਗਲ ਹੈ। ਅੱਗੇ ਜੰਗਲ ਹੁੰਦੇ ਸੀ, ਜੰਗਲ ਦੇ ਵਿੱਚ ਕਿਸੇ ਨੇ ਥੋੜ੍ਹੀ ਜਿਹੀ ਜਗ੍ਹਾ ਤੋੜ ਲੈਣੀ ਜਿੱਥੇ ਰੁੱਖ ਰੱਖ ਘੱਟ ਹੋਣੇ, ਛਿੱਦਾ ਜਿਹਾ ਹੋਣਾ, ਨਾ ਬਹੁਤੇ ਵੱਡੇ ਰੁੱਖ ਹੋਣੇ, ਹਲਕੇ ਅੱਕ ਵਗੈਰਾ ਹੋਣੇ, ਪੱਧਰੀ ਜਿਹੀ ਜ਼ਮੀਨ ਹੋਣੀ।
ਅੱਛਾ। ਹੂੰ
ਉਹ ਜੰਗਲ ਨੂੰ ਤੋੜ ਕੇ ਉਹਦੇ ਆਲੇ ਦੁਆਲੇ ਕੰਡੇ ਕੁੰਡੇ ਰੱਖ ਕੇ, ਜਿਹੜੇ ਦਰਖਤਾਂ ਦੀਆਂ ਮੋਹੜੀਆਂ ਮਾੜੀਆਂ ਆਲੇ ਦੁਆਲੇ ਰੱਖ ਕੇ ਉਹ ਇੱਕ ਐਂ ਕਰ ਦੇਣਾ ਵੀ ਜੰਗਲੀ ਜਾਨਵਰ
ਹੂੰ। ਫਸਲ ਨੂੰ ਖਰਾਬ ਨਾ ਕਰੇ।
ਫਸਲ ਨੂੰ ਖਰਾਬ ਨਾ ਕਰਨ, ਵਿਚਾਲੇ ਵਿਚਾਲੇ ਵਾਹ ਕੇ ਬੀਜ ਦੇਣਾ ਉਹਨਾਂ ਥਾਂ।
ਹਾਂਜੀ, ਖਰਾਬ।
ਹੂੰ
ਉਹ ਫਿਰ ਛਿੱਟਾ ਕਿਹਨੇ ਦਿੱਤਾ ਸੀ? ਐਵੇਂ ਥੋੜ੍ਹੀ ਫਸਲ ਹੋ ਗਈ।
ਹੂੰ
ਕਿਸੇ ਨੇ ਛਿੱਟਾ ਦਿੱਤਾ, ਵਾਹਿਆ, ਬੀਜਿਆ, ਆਲੇ ਦੁਆਲੇ ਬਾੜ ਕੀਤੀ,
ਫਸਲ ਤਾਂ ਹੀ ਹੋਊ।
ਫਸਲ ਤਾਂ ਇਹ ਪਰਮੇਸ਼ਰ ਦੀ ਮੌਤ ਸੀ, ਉਹਨੇ ਕੀਤਾ ਸੀ, ਛਿੱਟਾ ਵੀ ਦਿੱਤਾ ਸੀ ਉਹਨੇ। ਜਿਹੜੇ ਨਾਲ ਸਿੱਖ ਜੰਮੇ ਨੇ ਐਵੇਂ ਜੰਮੇ,
ਹੂੰ। ਹਾਂ ਨਾ,
ਉਹ ਲੰਗੇ ਵਰਗੇ ਐਵੇਂ ਜੰਮੇ, ਛਿੱਟਾ ਦਿੱਤਾ ਹੋਇਆ ਸੀ ਪਰਮੇਸ਼ਰ ਦਾ ਪਹਿਲਾਂ। ਭਾਈ ਲੰਗਾਹ ਵਰਗੇ, ਬਾਬੇ ਬੁੱਢੇ ਵਰਗੇ ਐਵੇਂ ਜੰਮਿਆ ਨਾਲ।
ਉਹ ਜ਼ਮੀਨ ਸੀ ਜਾਣੀ ਕਿ।
ਉਹ ਉਨੇ ਕੇ ਥਾਂ 'ਚ ਫਸਲ ਹੈ, ਬਾਕੀ ਆਲੇ ਦੁਆਲੇ ਹੈ ਨਹੀਂ, ਆਲੇ ਦੁਆਲੇ ਜੰਗਲ ਹੈ। ਫਿਰ ਆਲੇ ਦੁਆਲੇ ਬਾੜ ਵੀ ਕੀਤੀ ਹੈ। ਬਾੜ ਕਾਹਦੀ ਕੀਤੀ ਹੈ? ਜੇ ਇਸਲਾਮ ਧਰਮ ਦੀ ਬਾੜ ਨਾ ਹੁੰਦੀ ਇਹਨੂੰ ਜੰਮਣ ਨਹੀਂ ਦੇ ਦਿੰਦੇ। ਇਹ ਤਾਂ ਹਮੇਸ਼ਾ ਵਿਰੋਧੀ ਰਹੇ ਨੇ।
ਅੱਛਾ, ਇਸਲਾਮ ਬਾੜੇ ਸੀ Gurmat ਦੀ।
ਲੈ ਹੋਰ ਕੀ ਹੈ, ਇਸਲਾਮ ਬਾੜ ਹੈ।
ਹੂੰ।
ਇਸਲਾਮ ਤਾਂ ਬਾੜ ਸੀ, ਇਸਲਾਮ ਨਾ ਹੁੰਦਾ ਪੈਦਾ ਨਹੀਂ ਹੋਣ ਦਿੰਦੇ ਇਹ।
ਨਹੀਂ, ਉਹ ਵੀ ਪਰਮੇਸ਼ਰ ਨੇ ਸਾਰਾ ਸਿਸਟਮ।
ਜਿੰਨਾ ਚਿਰ ਇਸਲਾਮ ਧਰਮ ਰਿਹਾ
ਹੂੰ।
ਹਿੰਦੁਸਤਾਨ ਦੇ ਵਿੱਚ ਇਕੱਠਾ, ਡਾਇਰੈਕਟ Sikhi ਤੇ ਹਮਲਾ ਇਹਨਾਂ ਨੇ ਨਹੀਂ ਕੀਤਾ।
ਹੂੰ।
47 ਤੇ ਬਾਅਦ ਕਰਨ ਲੱਗੇ ਡਾਇਰੈਕਟ।
ਹਾਂ, ਡਾਇਰੈਕਟ ਹਮਲਾ ਇਹਨਾਂ ਨੇ ਕਹਾ।
ਉਦੋਂ ਤੱਕ ਹਿੰਦੂ ਔਰ ਸਿੱਖ ਇੱਕ ਨੇ ਦੀ ਦੁਹਾਈ ਦਿੰਦੇ ਰਹੇ
ਹਾਂ, ਇਹ ਤਾਂ ਭਾਈ ਉਹਨਾਂ 47 ਤੋਂ ਪਹਿਲਾਂ।
47 ਤੋਂ ਪਹਿਲਾਂ। ਉਹਨਾਂ ਨੂੰ ਪਤਾ ਵੀ ਜੇ ਮੁਸਲਮਾਨ ਫਿਰ ਇਹ ਇੱਕ ਵਾਰ ਹੋ ਗਏ ਉਧਰ ਨੂੰ, ਉਦੋਂ ਬੈਲੈਂਸ ਸਾਡੇ ਹੱਥ 'ਚ ਸੀ।
ਅੱਛਾ।
ਬੈਲੈਂਸ ਤਾਂ ਥੋੜਾ ਹੀ ਹੁੰਦਾ, ਬਰਾਬਰ ਦੇ ਧੜੇ 'ਚ ਬੈਲੈਂਸ ਕਿੰਨਾ ਕੁ ਹੁੰਦਾ।
ਹੂੰ।
ਅੰਗਰੇਜ਼ਾਂ ਨੂੰ ਸਿਰਫ ਮਾਰਸ਼ਲ ਕੌਮ ਦੀ ਜ਼ਰੂਰਤ ਸੀ। ਜਿਹੜੇ ਬੰਦੇ ਨੇ ਰਾਜ ਕਰਨਾ ਹੁੰਦਾ ਉਹਨੂੰ ਮਰਨ ਮਾਰਨ ਵਾਲੇ ਬੰਦੇ ਚਾਹੀਦੇ ਹੁੰਦੇ ਰਾਜ ਕਰਨ ਵਾਲੇ।
ਹਾਂ,
ਇੱਕ ਮਾਰਸ਼ਲ ਹੋਵੇ, ਦੂਜੀ ਗੱਲ ਭਰੋਸੇ ਯੋਗ ਹੋਵੇ।
ਯੋਗ ਹੋਵੇ।
ਇਹ ਦੋਵੇਂ ਕੁਆਲਟੀਆਂ ਸਿੱਖਾਂ ਸੀਗੀ। ਬੜੇ ਗਹਿਰੇ ਹਿਸਟੋਰੀਕਲ ਨੇ ਅੰਗਰੇਜ਼। ਉਹ ਕਹਿੰਦੇ ਜਿਹੜਾ ਆਪਣੇ ਇਸ਼ਟ ਤੋਂ ਦੀ ਕਸਮ ਖਾ ਕੇ ਮੁੱਕਰ ਸਕਦਾ ਉਹ ਆਦਮੀ ਦਾ ਵਿਸ਼ਵਾਸ ਨਹੀਂ ਕਰਨਾ ਚਾਹੀਦਾ।
ਅੱਛਾ।
ਤਾਂ ਕਸਮ ਦਿੰਦੇ ਸੀ।
ਹੂੰ।
ਸਿੱਖ ਨੂੰ ਕਹਿੰਦੇ ਸੀ ਅੰਮ੍ਰਿਤ ਛਕ, ਜੇ ਅੰਮ੍ਰਿਤ ਨਹੀਂ ਛਕਦਾ, Sikhi ਨਹੀਂ ਰੱਖਦਾ, ਤੈਨੂੰ ਅਸੀਂ ਫੌਜ 'ਚ ਨਹੀਂ ਰੱਖਦੇ, ਤੇਰਾ ਕੀ ਭਰੋਸਾ ਸਾਡੇ ਨਾਲ ਗੱਦਾਰੀ ਕਰ ਜੂਵੇ। Guru ਵਾਲਾ ਬਣਾ ਕੇ ਫਿਰ ਉਹ ਤੇ ਕਸਮ ਲੈਂਦੇ ਸੀ,
ਹੂੰ।
ਉਹਨੂੰ ਬੰਨ ਲੈਂਦੇ ਸੀ ਵੀ ਹੁਣ ਇਹ ਮੁੱਕਰੂ ਨਹੀਂ।
ਹੂੰ।
ਰਾਜ ਕਰਨਾ ਰਾਜਨੀਤੀ ਹੈ, ਯੁੱਧ ਕਰਨਾ ਯੁੱਧ ਨੀਤੀ ਹੈ, ਧਰਮ ਕਮਾਉਣਾ ਧਰਮ ਨੀਤੀ ਹੈ।
ਹਾਂਜੀ, ਹੈ ਵੀ ਤਰੀਕਾ। ਉਹਨੂੰ ਉਹਦੇ ਤਰੀਕੇ ਨਾਲੇ ਬੰਨ੍ਹ ਲਿਆ।
ਹਾਂਜੀ ਹਾਂਜੀ।
ਉਹਨੂੰ ਉਹਦੇ ਤਰੀਕੇ ਨਾਲ ਬੰਨ੍ਹ ਲਿਆ।
ਧਰਮ ਨੀਤੀ ਅਲੱਗ ਹੈ, ਰਾਜਨੀਤੀ ਅਲੱਗ ਹੈ, ਯੁੱਧ ਨੀਤੀ ਅਲੱਗ ਹੈ। ਤਿੰਨੇ ਨੀਤੀਆਂ ਜੇ ਆਉਂਦੀਆਂ ਨਹੀਂ,
ਹੂੰ।
ਅਕਾਲੀਆਂ ਨੂੰ ਤਾਂ ਤਿੰਨੇ ਨਹੀਂ ਆਉਂਦੀਆਂ,
ਹਾਂ,
ਤਿੰਨਾਂ 'ਚ ਫੇਲ ਨੇ। ਖਾਲਸੇ ਨੂੰ ਤਿੰਨੇ ਆਉਂਦੀਆਂ ਸੀਗੀਆਂ, ਸਿਖਾਈਆਂ ਦਸਮ ਪਾਤਸ਼ਾਹ ਨੇ ਸੀ, Guru ਘਰ ਨੇ ਸਿਖਾਈਆਂ ਸੀ।
ਹਾਂ, ਤਿੰਨਾਂ ਦਾ ਹੀ ਮਤਲਬ ਕਿ ਸੁਮੇਲ ਹੈ।
ਹਾਂ, ਤਿੰਨਾਂ ਦਾ ਸਮੇਲ ਹੈ ਯੁੱਧ ਨੀਤੀ, ਰਾਜਨੀਤੀ, ਯੁੱਧ ਨੀਤੀ, ਧਰਮ ਨੀਤੀ।
ਪੁਰਾਣਾ Khalsa.
ਜੇ ਤਿੰਨੇ ਨਹੀਂ ਆਉਂਦੀਆਂ ਤੁਸੀਂ ਕਾਮਯਾਬ ਨਹੀਂ ਹੈਗੇ। ਇੱਕ ਪੱਖ ਵੀ ਕਮਜ਼ੋਰ ਨਹੀਂ ਚਾਹੀਦਾ। ਯੁੱਧ ਨੀਤੀ ਦੇ ਵਿੱਚ
ਹੂੰ।
ਤਾਂ ਨਿਪੁੰਨ ਸੀਗਾ ਅਕਾਲੀ ਫੂਲਾ ਸਿੰਘ।
ਹੂੰ।
ਧਰਮ ਨੀਤੀ ਔਰ ਰਾਜਨੀਤੀ 'ਚ ਕਮਜ਼ੋਰ ਸੀ।
ਅੱਛਾ।
ਉਹ ਇੱਥੋਂ ਮਾਰ ਖਾ ਗਿਆ, ਹਾਸ਼ੀਏ ਤੇ ਕਰਤਾ।
ਹਾਂ, ਦੋ ਨੀਤੀਆਂ ਹੈ ਨਹੀਂ ਸੀ ਉਹਦੇ ਕੋਲ।
ਦੋ ਨੀਤੀਆਂ ਨੇ, ਨਾ ਰਾਜਨੀਤੀ ਸੀ, ਰਾਜਨੀਤੀ ਉਲਟ ਅਰਥ ਲੈ ਗਏ। ਇਸ ਗੱਲ ਦਾ ਅਰਥ ਉਲਟ ਲੈ ਗਏ ਕਿ ਰਾਜ ਨਹੀਂ ਕਰਨਾ।
ਰਾਜ ਨਹੀਂ ਕਰਨਾ ਹੋਰ ਗੱਲ ਹੈ, ਰਾਜਨੀਤੀ 'ਚ ਨਿਪੁੰਨ ਹੋਣਾ ਹੋ ਕੇ ਰਹਿਣਾ ਹੋਰ ਗੱਲ ਹੈ। ਰਾਜਨੀਤੀ ਦੀ ਸਮਝ ਪੂਰੀ ਚਾਹੀਦੀ ਹੈ, ਪਰ ਰਾਜ ਨਹੀਂ ਕਰਨਾ,
ਠੀਕ ਹੈ।
ਆਪ ਨਹੀਂ ਕਰਨਾ, ਕਿਸੇ ਤੇ ਕਰਾਉਣਾ। ਕਰਨਾ ਨਹੀਂ, ਕਰਾਉਣਾ। ਪਰਮੇਸ਼ਰ ਰਾਜ ਕਿਸੇ ਤੇ ਕਰਾਉਂਦਾ, ਆਪ ਨਹੀਂ ਕਰਦਾ, ਪਰ ਆਪ ਹੀ ਕਰਦਾ।
ਆਪੇ ਕਰਦਾ।
ਜਿਹੜਾ ਦੂਏ ਤੇ ਰਾਜ ਕਰਾਉਂਦਾ ਉਹ ਆਪ ਕਰਦਾ ਹੈ,
ਉਹ ਆਪ ਆਪ ਜਿਵੇਂ ਲਾਲੂ ਯਾਦਵ ਠੀਕ ਹੈ ਫਿਰ।
ਜਿਹੜਾ ਕਰਾਉਂਦਾ ਉਹ ਆਪੇ ਕਰਦਾ ਸੀ।
ਲਾਲੂ ਯਾਦਵ ਠੀਕ ਹੈ ਫਿਰ।
ਜਿਹੜਾ ਆਪ ਕਰਦਾ ਉਹ ਆਪ ਨਹੀਂ ਕਰਦਾ।
ਕਹਿ ਦਿੰਦੇ ਹੁਣ ਸੋਨੀਆ ਆਖਦਾ ਸੀ।